ਜੈਕਾਰਾ ਨੇਤਰਾਂ ਵਾਲੀ ਦਾ।
ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਬੱਚਿਆਂ ਦੀ ਆਤਮਾ ਦੀ ਸ਼ਾਂਤੀ ਲਈ।
ਜੈਕਾਰਾ ਮਾਨਣ ਦੀ ਮੀਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਮਾਂ ਨੈਣਾ ਦੇਵੀ ਜੀ ਦਾ।
ਜੈਕਾਰਾ ਮਾਨਣ ਦੀ ਮੀਆਂ ਦਾ।
ਨੈਣਾ ਦੇਵੀ ਸੇਵਾ ਦਲ ਸਮਾਣਾ ਵੱਲੋਂ ਅੱਜ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਤੇ ਉੱਥੇ ਅ, ਜੋ ਬੱਚੇ ਚਲੇ ਗਏ ਨੇ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਅ, ਨੈਣਾ ਦੇਵੀ ਦੇ ਲਈ ਬੱਸ ਯਾਤਰਾ ਅੱਜ ਭੇਜੀ ਗਈ ਹੈ। ਆਓ ਗੱਲ ਕਰਾਂਗੇ ਨਲਨੀ ਚੋਪੜਾ ਜੀ, ਹਰਿੰਦਰ ਭਟੇਜਾ ਜੀ ਤੇ ਸਾਡੇ ਹਰਜਿੰਦਰ ਬੇਦੀ ਜੀ ਨਾਲ। ਹਾਂਜੀ ਚੋਪੜਾ ਜੀ, ਕੀ ਕਹਿਣਾ ਚਾਹੋਗੇ?
ਅੱਜ ਮਾਤਾ ਨੈਣਾ ਦੇਵੀ ਜੀ ਦੂਜੀ ਫ੍ਰੀ ਬੱਸ ਯਾਤਰਾ ਸਾਡੇ ਸਮਾਣੇ ਵੱਲੋਂ ਜਾ ਰਹੀ ਹੈ। ਸ਼ੇਖਰ ਜੀ, ਇਹ ਸਾਰੇ ਗਰੁੱਪ ਬਹੁਤ ਮਾਤਾ ਨੈਣਾ ਦੇਵੀ ਤੇ ਉਹ ਕਰਦੇ ਨੇ ਤੇ ਅੱਜ ਇੱਕ ਬੜੀ ਦੁੱਖ ਦੀ ਘੜੀ ਆਈ ਵੀ ਹੈ ਸਮਾਣੇ ਤੇ। ਉਹਦੀ ਆਤਮਾ ਦੀ ਸ਼ਾਂਤੀ ਲਈ ਜਿੰਨੇ ਵੀ ਇੱਥੋਂ ਯਾਤਰੀ ਜਾ ਰਹੇ ਨੇ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਦੀ ਸ਼ਾਂਤੀ ਵਾਸਤੇ ਉੱਥੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਕੇ ਆਉਣ ਅਤੇ ਜਿਹੜੇ ਸਾਡੇ ਬੱਚੇ ਉੱਥੇ ਹਸਪਤਾਲ ਦੇ ਵਿੱਚ ਰੁੱਲ ਰਹੇ ਨੇ ਇੱਕ ਹਫ਼ਤੇ ਤੋਂ, ਅੱਜ ਪੂਰਾ ਬੁੱਧਵਾਰ ਹੋ ਗਿਆ, ਪੂਰਾ ਇੱਕ ਹਫ਼ਤਾ ਹੋ ਗਿਆ, ਉਹਨਾਂ ਦੀ ਸਿਹਤ ਵਾਸਤੇ ਮਹਾਮਾਈ ਨੂੰ ਚਰਨਾਂ 'ਚ ਬੇਨਤੀਆਂ ਕਰਕੇ ਆਣ ਵੀ ਮਹਾਮਾਈ ਉਹਨਾਂ ਨੂੰ ਜਲਦੀ ਤੰਦਰੁਸਤ ਕਰੇ ਤੇ ਆਪਣੇ ਮਾਪੇ ਕੋਲੇ ਭੇਜੇ। ਜੈ ਮਾਤਾ।
ਹੁਣ ਗੱਲ ਕਰਾਂਗੇ ਹਰਿੰਦਰ ਭਟੇਜਾ ਜੀ। ਹਾਂਜੀ ਹਰਿੰਦਰ ਜੀ, ਕੀ ਕਹਿਣਾ ਚਾਹੋਗੇ?
ਜੈ ਮਾਤਾ ਨੈਣਾ ਦੇਵੀ ਦੀ ਜੈ। ਅੱਜ ਜਿਹੜੀ ਇਹ ਮਾਂ ਨੈਣਾ ਦੇਵੀ ਸੇਵਾ ਦਲ ਵੱਲੋਂ ਫ੍ਰੀ ਬੱਸ ਯਾਤਰਾ ਸਾਰੀ ਸੰਗਤ ਵੱਲੋਂ ਲਿਜਾਈ ਜਾ ਰਹੀ ਹੈ, ਜਿੱਥੇ ਮੈਂ ਇਹਨਾਂ ਨੂੰ ਜਦੋਂ ਜਦ ਦੂਜੀ ਯਾਤਰਾ ਇਹ ਲੈ ਕੇ ਜਾ ਰਹੇ ਨੇ ਫ੍ਰੀ, ਪਹਿਲਾਂ ਤਾਂ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ। ਔਰ ਇਹ ਜਿਹੜੀ ਸੰਗਤ ਜਿਹੜੀ ਬੱਸ ਦੇ ਵਿੱਚ ਫ੍ਰੀ ਯਾਤਰਾ ਕਰਦੇ ਜਾ ਰਹੀ ਹੈ ਔਰ ਜਿਹੜੇ ਮਾਂ ਨੈਣਾ ਦੇਵੀ ਸੇਵਾ ਦਲ ਵਾਲੇ ਲੈ ਕੇ ਜਾ ਰਹੇ ਨੇ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਬੇਨਤੀ ਹੈ, ਜਿਹੜੇ ਸਾਡੇ ਸੱਤ ਬੱਚੇ, ਇੱਕ ਡਰਾਈਵਰ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਗਏ ਨੇ, ਮਾਤਾ ਨੈਣਾ ਦੇਵੀ ਦੇ ਚਰਨਾਂ 'ਚ ਬੇਨਤੀ ਕਰ- ਕਰਦੇ ਹਾਂ, ਮਾਤਾ ਨੈਣਾ ਦੇਵੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਜਿਹੜੇ ਬੱਚੇ ਆਪਣੇ ਮਾਂ ਪਿਓ ਨੂੰ ਰੋਂਦਾ ਬਿਲਕਦਾ ਛੱਡ ਕੇ ਗਏ ਨੇ, ਉਹਨਾਂ ਨੂੰ ਮਾਂ ਨੈਣਾ ਦੇਵੀ ਸ਼ਕਤੀ ਪ੍ਰਦਾਨ ਕਰੇ, ਉਹ ਇਹ ਜਿਹੜਾ ਦੁੱਖ ਦਾ ਸਹਿ ਤੇ ਕਹਿ ਦੁੱਖ ਆਇਆ ਹੈ ਉਹਨੂੰ ਉਹ ਸਹਿ ਸਕਣ। ਔਰ ਜਿਹੜੇ ਬੱਚੇ ਸਾਡੇ ਜੇਰੇ ਇਲਾਜ ਨੇ, ਜਿਹੜੇ ਬੱਚੇ ਹਸਪਤਾਲ 'ਚ ਨੇ, ਜਿਹੜੇ ਬੱਚਿਆਂ ਨੂੰ ਕੁਝ ਘਰ ਵੀ ਆ ਗਏ ਨੇ, ਮਾਂ ਨੈਣਾ ਦੇਵੀ ਦੇ ਚਰਨਾਂ 'ਚ ਬੇਨਤੀ ਕਰਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਤੰਦਰੁਸਤੀ ਬਖਸ਼ੇ। ਇਹੀ ਮਾਂ ਨੈਣਾ ਦੇਵੀ ਦੇ ਚਰਨਾਂ 'ਚ ਅੱਜ ਇਹ ਸਾਰੀ ਸੰਗਤ ਬੇਨਤੀ ਲੈ ਕੇ ਜਾ ਰਹੀ ਹੈ। ਉੱਥੇ ਜਾ ਕੇ ਇਹਨਾਂ ਨੇ ਦੋ ਮਾਤਾ ਦੀ ਚੌਂਕੀ ਵੀ ਕਰਨਗੇ ਔਰ ਸਾਰਿਆਂ ਨੇ ਸਾਰਿਆਂ ਵੱਲੋਂ ਇਹੀ ਬੇਨਤੀ ਮਾਤਾ ਨੈਣਾ ਦੇਵੀ ਦੇ ਚਰਨਾਂ 'ਚ ਕੀਤੀ ਜਾਏਗੀ ਕਿ ਜੋ ਸਾਡੇ ਸਮਾਣੇ ਸ਼ਹਿਰ ਤੇ ਦੁੱਖ ਆਇਆ ਹੈ, ਇਹਨੂੰ ਸਹਿਣ ਕਰਨ ਦੀ ਸ਼ਕਤੀ ਦਿਓ। ਜਿਹੜੇ ਬੱਚੇ ਸਾਡੇ ਜੇਰੇ ਇਲਾਜ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰਕੇ ਮਾਂ ਨੈਣਾ ਦੇਵੀ ਕਿਰਪਾ ਕਰੇ, ਉਹ ਆਪਣੇ ਆਪਣੇ ਘਰ ਆ ਸਕਣ। ਜੈ ਮਾਤਾ ਦੀ।
ਹਰਜਿੰਦਰ ਜੀ, ਕੀ ਕਹਿਣਾ ਚਾਹੋਗੇ? ਅੱਜ ਮਾਤਾ ਨੈਣਾ ਦੇਵੀ ਲਈ ਬੱਸ ਰਵਾਨਾ ਕਰ ਰਹੇ ਹੋ ਤੇ ਸਮਾਣਾ ਦੇ ਵਿੱਚ ਜੋ ਤਰਾਸਦੀ ਆਈ ਹੈ।
ਜੈ ਮਾਤਾ ਦੀ। ਜੋ ਅੱਜ ਸਮਾਣੇ ਵੱਲੋਂ ਪ੍ਰੇਮੀ ਸੱਜਣਾ ਵੱਲੋਂ ਨੈਣਾ ਦੇਵੀ ਬੱਸ ਯਾਤਰਾ ਤੇ ਲੈ ਕੇ ਜਾ ਰਹੇ ਨੇ, ਮੇਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਔਰ ਜੋ ਸਾਡੇ ਸਮਾਣੇ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਜੋ ਬੱਚਿਆਂ ਤੇ ਬਹੁਤ ਕੁਦਰਤੀ ਕਰੋਪੀ ਆਈ ਹੈ, ਉਹਦੇ ਵਾਸਤੇ ਅਸੀਂ ਸਾਰੇ ਮਾਤਾ ਨੈਣਾ ਦੇਵੀ ਦੇ ਚਰਨਾਂ 'ਚ ਆਤਮਾ ਨੂੰ ਉਹਨਾਂ ਦੀ ਨੂੰ ਅਰਦਾਸ ਕਰਨ ਵਾਸਤੇ ਜਾ ਰਹੇ ਹਾਂ। ਔਰ ਜਿਹੜੇ ਬੱਚੇ ਜੇਰੇ ਇਲਾਜ ਹਨ, ਉਹਨਾਂ ਵਾਸਤੇ ਸਿਹਤਮੰਦ ਵਾਸਤੇ ਮਾਤਾ ਨੈਣਾ ਦੇਵੀ ਅੱਗੇ ਅਰਦਾਸ ਕਰਨ ਵਾਸਤੇ ਸਾਰੀ ਸੰਗਤ ਸਮਾਣੇ ਵੱਲੋਂ ਮਾਤਾ ਨੈਣਾ ਦੇਵੀ ਕੋਲ ਜਾ ਰਹੀ ਹੈ। ਜੈ ਮਾਤਾ ਨੈਣਾ।
ਹਾਂਜੀ ਬਾਂਸਲ ਜੀ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਜੀ। ਅੱਜ ਮਾਤਾ ਨੈਣਾ ਦੇਵੀ ਸੇਵਾ ਦਲ ਵੱਲੋਂ ਦੂਜੀ ਫ੍ਰੀ ਯਾਤਰਾ ਮਾਤਾ ਨੈਣਾ ਦੇਵੀ ਦਰਬਾਰ ਭੇਜੀ ਜਾ ਰਹੀ ਹੈ। ਇਹ ਬੱਸ ਭੇਜਣ ਦਾ ਵਿਸ਼ਾ ਇਹ ਹੈ ਵੀ ਅੱਜ ਜਿਹੜੇ ਸਾਡੇ ਸਮਾਣਾ ਸ਼ਹਿਰ ਤੇ ਬਹੁਤ ਵੱਡੀ ਇੱਕ ਪ੍ਰਕੋਪੀ ਹੋਈ ਹੈ, ਸੱਤ ਬੱਚੇ ਤੇ ਇੱਕ ਡਰਾਈਵਰ ਸਦਾ ਲਈ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਕੇ ਇਸ ਸੰਸਾਰ ਤੋਂ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਹਨ। ਅਸੀਂ ਮਾਤਾ ਨੈਣਾ ਦੇਵੀ ਦੇ ਚਰਨਾਂ ਵਿੱਚ ਅਰਦਾਸ ਲੈ ਕੇ ਜਾ ਰਹੇ ਹਾਂ। ਹੇ ਮਹਾਮਾਈ, ਇਹ ਜਿਹੜੀ ਪ੍ਰਕੋਪੀ ਆਈ ਹੈ, ਇਹ ਪ੍ਰਕੋਪੀ ਦਾ ਬਲ ਸਹਿਨ ਸ਼ਕਤੀ ਉਸ ਪਰਿਵਾਰ ਨੂੰ ਬਖਸ਼ੇ। ਤੇ ਇੱਕ ਚ- ਇੱਕ ਬੇਨਤੀ ਹੋ ਰਿਹਾ, ਮਹਾਮਾਈ, ਇਹੋ ਜਿਹਾ ਦਿਨ ਅੱਗੇ ਵਾਸਤੇ ਕਿਸੇ ਹੋਰ ਪਰਿਵਾਰ ਨੂੰ ਨਾ ਦਿਖਾਈ, ਇਹ ਐਡਾ ਵੱਡਾ ਪ੍ਰਕੋਪ ਕਿਸੇ ਹੋਰ ਨੂੰ ਨਾ ਸਹਿਣਾ ਪਵੇ। ਇਹੀ ਅਰਦਾਸ ਲੈ ਕੇ ਅਸੀਂ ਮਾਤਾ ਨੈਣਾ ਦੇਵੀ ਚਰਨਾਂ 'ਚ ਜਾ ਰਹੇ ਹਾਂ। ਜੈ ਮਾਤਾ।
ਮਾਤਾ ਨੈਣਾ ਦੇਵੀ ਜੀ ਦਾ ਜੈਕਾਰਾ, ਸ਼ੇਰਾਂ ਵਾਲੀ ਦਾ ਜੈਕਾਰਾ, ਸੱਚੇ ਜੋਤਾਂ ਵਾਲੀ ਦਾ ਜੈ। ਮਾਤਾ ਦੀ, ਜੈ ਮਾਤਾ ਦੀ।